ਮੈਂ ਆਪਣੀ ਜਾਣਕਾਰੀ ਦਿੰਦਾ ਮੈਂ ਨਰਮਨ ਸਿੰਘ ਢਾਲੀਵਾਲ ਜਰਨਲਿਸਟ ਕਤਰ ਪੰਜਾਬ 8 ਟਕ ਜਿੱਥੋਂ ਤੱਕ ਮਨ ਰਿਗ ਕਾਨੂੰਨ ਦਾ ਨਾਮ ਬਦਲ ਕੇ ਨਵਾਂ ਨਾਮ ਨੂੰ ਦਿੱਤਾ ਗਿਆ ਤੇ RAM ਜੀ ਦੇ ਨਾਮ ਨੂੰ ਵੀ ਜਿਹੜਾ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਲੋਕਾਂ ਦੀ ਗਰੀਬ ਲੋਕਾਂ ਦੀ ਭਲਾਈ ਵਾਸਤੇ ਨਹੀਂ ਕੀਤਾ ਰਾਦਰ ਨਰੇਗਾ ਸਕੀਮ ਨੂੰ ਖਤਮ ਕਰਨ ਦਾ ਇੱਕ ਬੜੀ ਸੋਚੀ ਸਮਝੀ ਯੋਜਨਾ ਹੈ ਇਹਦੇ ਨਾਲ ਉਹਨਾਂ ਨੇ ਦੋ ਨਿਸ਼ਾਨੇ ਫੁੰਡੇ ਨੇ ਇੱਕ ਤਾਂ ਰਾਸ਼ਟਰਪਿਤਾ ਦੇ ਨਾਮ ਮਹਾਤਮਾ ਗਾਂਧੀ ਨੂੰ ਅਲੋਪ ਕੀਤਾ ਇਹਦੇ ਜੋ ਜਿਹੜਾ ਬੀਜੇਪੀ ਦਾ ਮਿਸ਼ਨ ਹੈ ਵੀ ਅਸੀਂ ਸ਼ਹੀਦਾਂ ਦੀਆਂ ਔਰ ਵੱਡੇ ਆਗੂਆਂ ਦੀ ਜਿਨ੍ਹਾਂ ਨੇ ਕੁਰਬਾਨੀਆਂ ਨੇ ਆਜ਼ਾਦੀ ਦਿੱਤੇ ਹੱਥ 'ਚ ਵੀ ਉਹਨਾਂ ਦੇ ਨਾਂ ਨਹੀਂ ਰਹਿਣ ਦੇਣੇ ਕਿਉਂਕਿ ਬੀਜੇਪੀ ਆਰਐਸਐਸ ਦਾ ਆਪ ਦਾ ਕੋਈ ਯੋਗਦਾਨ ਨਹੀਂ ਆਜ਼ਾਦੀ ਦੇ ਵਿੱਚ ਦੂਜਾ ਇਸ ਮਨਰੇਗਾ ਸਕੀਮ ਦੇ ਵਿੱਚ ਜਿਹੜਾ ਉਹਨਾਂ ਨੇ ਇਹ 1.4 ਪੁਆਇੰਟ ਰੱਖੇ ਰਹੇ ਵੀ ਅਸੀਂ ਕੰਮ ਵਧਾ ਕੇ 100 ਦਿਨ ਤੋਂ 125 ਦਿਨ ਕਰਤਾ ਇੱਕ ਛਲਾਬੇ ਤੋਂ ਵੱਧ ਕੁਛ ਨਹੀਂ ਜਦ ਕਿ ਪਹਿਲੇ ਜਿਹੜੀ ਨੈਸ਼ਨਲ ਐਵਰੇਜ ਆ ਕੰਮ ਦੇਣ ਦੀ ਉਹ ਸਿਰਫ 38 ਦਿਨ ਹੈ ਪੰਜਾਬ ਜੋ 26 ਤੋਂ 37 ਦਿਨ ਤੱਕ ਮਸਾਂ ਕੰਮ ਦਿੱਤਾ ਜਾਂਦਾ ਹੈ ਇਦੂ ਅਗਲਾ ਕੰਪੋਨੈਂਟ ਉਹਨਾਂ ਨੇ ਕੀਤਾ ਕੀ ਹੈ ਵੀ ਜਿਹੜੀ ਇਹ ਸੈਂਟਰ ਸਪਾਂਸਰਡ ਸਕੀਮ ਸੀ ਇਹਨੂੰ 40 60 ਤੇ ਲਿਆ ਕੇ ਖੜਾ ਕਰਤਾ ਵੀ 40 ਪਰਸੈਂਟ ਜਿਹੜਾ ਸਟੇਟ ਨੇ ਪਾਉਣਾ ਤੇ 60 ਸੈਂਟਰ ਪਾਊਗਾ ਇਹਦਾ ਮਤਲਬ ਕੀ ਹੈ ਵੀ ਸਟੇਟਾਂ ਦੇ ਜਿਹੜੇ ਸੀਮਤ ਸਰੋਤ ਨੇ ਸਟੇਟ ਨੇ ਉਹਨਾਂ ਪੈਸਾ ਪਾ ਨਹੀਂ ਸਕਣਾ ਤੇ ਆਪੇ ਸਟੇਟ ਦੇ ਨਾਲ ਕਨਟਰਡਿਕਸ਼ਨ ਪੈਦਾ ਹੋਇਆ ਕਰੂ ਮਜ਼ਦੂਰਾਂ ਦੀ ਤੇ ਸੈਂਟਰ ਜਿਹੜਾ ਸਾਰਾ ਕੁਝ ਗ੍ਰੈਬ ਕਰੀ ਬੈਠਾ ਜਿਵੇਂ ਬਾਕੀ ਦਾ ਪਾਵਰਾਂ ਨੂੰ ਗ੍ਰੈਬ ਕਰ ਰਹੇ ਨੇ ਕਿ ਕਰਕੇ ਇਹ ਹੁਣ ਡਿਟੇਲ ਚ ਜਾਣ ਦੀ ਲੋੜ ਨਹੀਂ ਇਸੇ ਤਰੀਕੇ ਉਹਨਾਂ ਨੇ ਜੀਐਸਟੀ ਤੇ ਹੋਰ ਸਾਰੇ ਟੈਕਸ ਆਪ ਦੇ ਹੱਥ ਚ ਇੰਕਮ ਟੈਕਸ ਲੈ ਲਏ ਨੇ ਤੇ ਸਟੇਟਾਂ ਨਾਲ ਬਿਤਕਰਾ ਜਿਹੜਾ ਕਰ ਰਹੇ ਨੇ ਇਹ ਫੈਡਰਲਿਜ਼ਮ ਦੇ ਉੱਤੇ ਸੱਟਾ ਸਟੇਟਾਂ ਦੇ ਅਧਿਕਾਰਾਂ ਦੇ ਉੱਤੇ ਸੱਟ ਮਾਰ ਰਹੇ ਨੇ ਦੂਜਾ ਇਹਦੇ ਵਿੱਚ 60 ਦਿਨ ਵੈਸੀ ਮਜ਼ਦੂਰਾਂ ਨੂੰ ਬਿਰਬਾ ਰੱਖਣ ਦਾ ਇਹ ਬਹਾਨਾ ਲਾ ਕੇ ਵੀ ਕੰਟਰਡਿਕਸ਼ਨ ਪੈਦਾ ਨਾਲ ਵੀ ਕਿਸਾਨਾਂ ਨੂੰ ਲੋਡ ਹੁੰਦੀ ਹੈ ਬਾਢੀ ਵੇਲੇ ਉਦੋਂ 60 ਦਿਨ ਕੋਈ ਕੰਮ ਨਹੀਂ ਹੋਊਗਾ ਤੇ ਇਹ ਇੱਕ ਮਤਲਬ 2 ਮਹੀਨੇ ਵੈਸੇ ਕੰਮ ਖੋਣ ਦੀ ਕੀ ਯੋਜਨਾ ਹੈ ਤੀਜਾ ਉਹਨਾਂ ਨੇ ਕਰਤਾ ਨਾਲ ਵੀ ਜੇ ਕੰਮ ਨਹੀਂ ਮਿਲੂਗਾ ਤਾਂ ਉਹਨਾਂ ਨੂੰ ਬੇਰੁਜ਼ਗਾਰੀ ਪੱਤਾ ਮਿਲੂਗਾ ਪਹਿਲਾਂ ਹੁਣ ਉਹ ਬੇਰੁਜ਼ਗਾਰੀ ਪੱਤਾ ਕਰੇਗਾ ਆਪਣਾ ਸਟੇਟ ਦੇਊਗਾ ਬਰ ਸਾਰਾ ਬੋਝ ਇੱਕ ਤਰ੍ਹਾਂ ਦਾ ਫਾਈਨੈਂਸ਼ੀਅਲ ਉਹਨੇ ਸਟੇਟ ਦੇ ਉੱਤੇ ਟਿਲਟ ਕਰਤਾ ਦੂਜਾ ਇਹ ਹੈ ਵੀ ਉਹਨਾਂ ਨੇ ਬਜਟ ਜਿੰਨਾ ਪਹਿਲਾਂ ਵੀ 38 ਦਿਨ 40 ਦਿਨ 35 ਦਿਨ 26 ਦਿਨ ਕੰਮ ਇੰਨਾ ਕੀ ਮਿਲ ਰਿਹਾ ਸੋ 125 ਦਿਨ ਨਾਲ ਤਾਂ ਕੋਈ ਲਾਭ ਇਹਦੇ ਨਾਲ ਨਹੀਂ ਹੋਣਾ ਹੁਣ ਇਹਦੇ ਨਾਲ ਉਹਨਾਂ ਨੂੰ ਇੱਕ ਇਹ ਹੈ ਵੀ ਲੋਕਾਂ ਦੇ ਵਿੱਚ ਆਪਣਾ ਸ਼ਾਰਟ ਰੇਂਜ ਰੱਖਤਾ ਉਹਨਾਂ ਨੇ ਬੀਬੀ ਜੀ ਆਰ ਜੀ ਰਾਮ ਜੀ ਵੀ ਜੇਦਾ ਕੋਈ ਵਿਰੋਧ ਕਰੂਗਾ ਅਸੀਂ ਕਾਵਾਂਗੇ ਜੇ ਰਾਮ ਦੇ ਵਿਰੋਧੀ ਨੇ ਇਹ ਇਹ ਬੜੀ ਮਤਲਬ ਕੋਜੀ ਸਾਜ਼ਿਸ਼ਾ ਬੀਜਪੀ ਦੀ ਸੀ ਨੇ ਮਨਰੇਗਾ ਕੰਮ ਹੀ ਪੰਜਾਬ ਚ ਕਿੰਨੇ ਨੇ ਤੇ ਪੂਰੇ ਦੇਸ਼ ਵਿੱਚ ਕਿੰਨੇ ਨੇ ਦੇਖੋ ਪੂਰੇ ਦੇਸ਼ ਦੇ ਵਿੱਚ 26 ਲੱਖ ਤੋਂ ਵੱਧ 26 ਕਰੋੜ ਤੋਂ ਵੱਧ ਜਿਹੜਾ ਨਰੇਗਾ ਮਜ਼ਦੂਰ ਹੈ 15 ਕਰੋੜ ਤਾਂ ਰਜਿਸਟਰਡ ਕਾਰਡਾਂ ਵਾਲੇ ਨੇ ਪੰਜਾਬ ਚ ਮੈਨੂੰ ਲੱਗਦਾ 7-8 ਲੱਖ ਦੀ ਗਿਣਤੀ ਐਗਜੈਕਟਲੀ ਮੈਨੂੰ ਪਤਾ 7-8 ਲੱਖ ਕਾਰਡ ਪੰਜਾਬ ਦੇ ਵਿੱਚ ਹੈ ਤੇ ਸਾਰੇ ਥਾਂ ਤੇ ਜਦ ਕੇ ਇੱਥੇ ਵਰਕ ਫੋਰਸ ਦਾ ਕਿਤੇ ਜ਼ਿਆਦਾ 36 40% ਬਸੋਂ ਆ ਜਿਹੜੀ ਦਲਤਾਂ ਦੇ ਵਿੱਚੋਂ ਆ ਗਰੀਬਾਂ ਚੋਂ ਇਵਨ ਕਿਸਾਨੀ ਕਿਸਾਨੀ ਨਾਲ ਚੈਪਟਰ ਹੀ ক্লোਜ਼ ਕਰਤਾ ਉਹਨਾਂ ਨੇ ਜਿਹੜਾ ਮਾਰਜਨਲ ਕਿਸਾਨ ਸੀ ਉਹਨੂੰ ਐਕਟਰ ਦੇ ਵਿੱਚੋਂ ਹੀ ਕੱਢਤਾ ਇੱਕ ਤਰ੍ਹਾਂ ਦਾ ਇਹ ਮਨਰੇਗਾ ਕੰਮਿਆਂ ਨੇ ਧਰਨਾ ਇਸ ਕਰਕੇ ਲਾਇਆ ਜੀ ਕਿ ਮੋਦੀ ਹਕੂਮਤ ਨੇ ਜਿਹੜਾ ਪਿਛਲੇ ਦਿਨਾਂ ਚ ਸੈਸ਼ਨ ਚੱਲਦਾ ਸੀ 18 ਅਤਰੀਕ ਨੂੰ ਇੱਕ ਪਹਿਲਾ ਕਾਨੂੰਨ ਬਣਿਆ ਸੀ ਮਹਾਤਮਾ ਗਾਂਧੀ ਕੌਮੀ ਪਿੰਡੂ ਰਜ਼ਗਾਰ ਗਾਰੰਟੀ ਐਕਟ ਉਸ ਐਕਟ ਨੂੰ ਰੱਦ ਕਰਕੇ ਉਹਨਾਂ ਨੇ ਇਸ ਦੀ ਜਗ੍ਹਾ ਤੇ ਨਵਾਂ ਕਾਨੂੰਨ ਲੈ ਆਂਦਾ ਨਵਾਂ ਐਕਟ ਬਣਾਇਆ ਜਿਹਦਾ ਨਾਂ ਰੱਖਿਆ ਵਿਕਸਿਤ ਭਾਰਤ ਜੀ ਰਾਮ ਜੀ ਅਸੀਂ ਉਸ ਜਿਹੜਾ ਨਵਾਂ ਕਾਨੂੰਨ ਲੈ ਕੇ ਆਂਦਾ ਉਸ ਨੂੰ ਮੁੱਢੋਂ ਰੱਦ ਕਰਦੇ ਹਾਂ ਮੁੱਢੋਂ ਰੱਦ ਅਸੀਂ ਇਸ ਕਰਕੇ ਕਰਦੇ ਹਾਂ ਕਿ ਪਹਿਲਾਂ ਤਾਂ ਬੀਜੇਪੀ ਕੇਸ ਭਲੇਖੇ ਚ ਕਿ ਜੀ ਰਾਮ ਜੀ ਕਰਨ ਨਾਲ ਸਾਰੇ ਦੇਸ਼ ਦੇ ਕੰਮ ਹੈ ਉਹਨਾਂ ਨਾਲ ਹੋ ਜਾਣਗੇ ਇਹ ਬਿਲਕੁਲ ਭਲੇਖਾ ਪਹਿਲਾਂ ਕਾਂਗਰਸ ਨੂੰ ਵੀ ਇਹੀ ਭਲੇਖਾ ਸੀ ਕਿ ਉਹਨਾਂ ਨੇ ਮਹਾਤਮਾ ગાંધી ਕੌਮੀ ਪਿੰਡੂ ਰੋਜ਼ਗਾਰ ਗਰੰਟੀ ਐਕਟ ਇਹਦਾ ਨਾਮ ਰੱਖਤਾ ਸੀ ਵਿਦੇਸ਼ ਦੇ ਲੋਕ ਕਿਤੇ ਸਾਡੇ ਨਾਲ ਹੋ ਜਾਣਗੇ ਪਰ ਨਹੀਂ ਕਿਉਂਕਿ ਕੇਂਦਰ ਦੇ ਵਿੱਚ ਕਾਂਗਰਸ ਦੇ ਨਾਲ ਲੋਕ ਨਹੀਂ ਗਏ ਕਿਉਂਕਿ ਜਿਹੜਾ ਕੰਟੈਂਟ ਸੀ ਇਸ ਦਾ ਮਹਾਤਮਾ ગાંધી ਕੰਮੂ ਪਿੰਡੂ ਰੋਜ਼ਗਾਰ ਗਰੰਟੀ ਐਕਟ ਦਾ ਉਹਦੇ 'ਚ ਦਿਹਾੜੀ ਨਹੀਂ ਵਾਅਦਾ ਕੋਈ ਨਹੀਂ ਕੀਤਾ ਉਹਦੇ 'ਚ ਕੰਮ ਦੇ ਦਿਨ 100 ਦਿਨ 100 ਦਿਨਾਂ ਨਾਲ ਕੀ ਗੁਜ਼ਾਰਾ ਹੋਣਾ ਜੇ ਕਿਸੇ ਇੱਕ ਪਰਿਵਾਰ ਦਾ ਆਪਾਂ ਦੇਖੀਏ ਇੱਕ ਪਰਿਵਾਰ ਨੂੰ 100 ਦਿਨ ਕਮ ਦੇਣਾ ਇਹਦੇ ਵਿੱਚ ਜਿਹੜਾ ਹੁਣ ਇਹਨਾਂ ਨੇ ਲੈ ਕੇ ਆਂਦਾ ਮੋਦੀ ਹਕੂਮਤ ਨੇ ਇਹ ਬਿਲਕੁਲ ਮਤਲਬ ਪਿੰਡੂ ਕਿਰਤੀਆਂ ਦੇ ਵਿਰੋਧੀ ਕਾਨੂੰਨ ਹੈਗਾ ਨਾ ਨਾਲ ਸਾਨੂੰ ਕੋਈ ਉਹ ਨਹੀਂ ਇਹਦੇ ਚ ਇੱਕ ਤਾਂ ਪਹਿਲੇ ਕਾਨੂੰਨ ਚ ਇਹ ਸੀਗਾ ਕਿ 90 ਰੁਪਏ ਕੇਂਦਰ ਦਿੰਦਾ ਸੀ 10 ਰੁਪਏ ਸਟੇਟ ਪਾਉਂਦੀ ਸੀ ਹੁਣ 60 ਰੁਪਏ ਕੇਂਦਰ ਦੇਊਗਾ 40 ਰੁਪਏ ਸਟੇਟ ਪਾਊਗੀ ਇਹਦੇ ਨਾਲ ਬਿਲਕੁਲ ਕੰਮ ਨਹੀਂ ਚੱਲਣਾ ਆਪਣੀ ਸਟੇਟ ਦਾ ਪੰਜਾਬ ਦੀ ਸਟੇਟ ਦਾ ਹਾਲਤ ਆਪਾਂ ਦੇਖਦੇ ਆ ਬਾਕੀ ਸਟੇਟਾਂ ਦਾ ਵੀ ਇਹੀ ਹਾਲ ਹੋਊਗਾ ਕਿਤੇ ਵੀ ਕੰਮ ਨੂੰ ਮਤਲਬ ਚੱਲਣਾ ਨਹੀਂ ਇਹ ਇੱਕ ਟੇਡਾ-ਵੇਡਾ ਜਾਂ ਰਾਹ ਕੱਢ ਲਿਆ ਕਿ ਅਸੀਂ ਸਟੇਟਾਂ ਦੇ ਸਿਰ ਮੜਦਿਆਂ ਕਰਾਂਗੇ ਕੰਮ ਨਾ ਚਲਾਉਣ ਦਾ ਤੇ ਦੂਜਾ ਇਹਦੇ ਵਿੱਚ ਜਿਹੜੀ ਕਿਰਤ ਹੈ ਕਿ ਮਜ਼ਦੂਰੀ ਹੈ ਜਿਹੜੀ ਤੈਅ ਕਰਦੀ ਸੀਗੀ ਮਤਲਬ ਸਟੇਟ ਸਰਕਾਰ ਤੈਅ ਕਰ ਉਹਨੇ ਆਪਣੇ ਹੱਥ ਚ ਲੈ ਲਿਆ ਕੇਂਦਰ ਸਰਕਾਰ ਨੇ ਆਪਣੇ ਹੱਥ ਚ ਲੈ ਲਿਆ ਮਿਨੀਮਮ ਵੇਜ ਦਾ ਕਨਸੈਪਟ ਇਹਦੇ ਵਿੱਚੋਂ ਬਿਲਕੁਲ ਉਡਾ ਦਿੱਤਾ ਗਿਆ ਇੱਕ ਵਿਰੋਧੀ ਗੱਲ ਇਹ ਕਰਤੀ ਕਿ ਇਹ ਰਸਾਲ ਦੇ ਵਿੱਚ ਦਿਨਤਾ ਭਾਵੇਂ 120 ਕਰਤੇ ਪਰ ਇਹਦੇ ਵਿੱਚ 60 ਦਿਨ ਕੰਮ ਜਿਹੜੇ ਨੇ ਉਹ ਕਿਰਤੀ ਮੰਗ ਨਹੀਂ ਸਕਣਗੇ ਪਹਿਲਾਂ ਕੰਮ ਸੀ ਜਿਹੜਾ ਜਿਹੜਾ ਪਹਿਲਾ ਕਾਨੂੰਨ ਸੀ ਉਹ ਮੰਗਤੇ ਆਧਾਰਤ ਸੀ ਹੁਣ ਕੇਂਦਰ ਨੇ ਆਪਣੀ ਮਰਜ਼ੀ ਨਾਲ ਚਲਾਉਣਾ ਜਦੋਂ ਉਹਦਾ ਜੀ ਕਰੇਗਾ ਉਦੋਂ ਕੰਮ ਚਲਾਉਣਾ ਤੇ ਜਿੱਥੇ ਜੀ ਕਰੇਗਾ ਉੱਥੇ ਕੰਮ ਮਜ਼ਦੂਰ ਕਰਨਗੇ ਪਹਿਲੇ ਕਾਨੂੰਨ ਦੇ ਵਿੱਚ ਇਹ ਸੀ ਕਿ ਪਿੰਡ ਦੀ ಗ್ರಾಮ ਸਭਾ ਦੇ ਵਿੱਚ ਕਿਰਤੀ ਨੇ ਜਿਹੜੇ ਉਹ ਵੀ ਸੁਜੈਸਟ ਕਰ ਲੈਂਦੇ ਸੀ ਵੀ ਆਹ ਕੰਮ ਸਾਡੇ ਨਿਰੇਗਾ ਦਾ ਕਰਨ ਵਾਲਾ। ਤਕਰੀਬਨ ਉਹਨਾਂ ਦਾ ਘਰ ਦਾ ਚੁੱਲਾ ਤਾਂ ਬਿਲਕੁਲ ਜੀ ਗਰੀਬਾਂ ਦਾ ਚੁੱਲਾ ਬਿਲਕੁਲ ਠੰਡਾ ਕਰਤਾ। ਮਨਰੇਗਾ ਦਾ ਨਾਮ ਬਦਲ ਨਾਲ ਸਾਨੂੰ ਕੋਈ ਅਪੱਤੀ ਨਹੀਂ ਹੈਗੀ। ਗੱਲ ਤਾਂ ਮੇਨ ਹੈਗਾ ਵੀ ਕੰਮ ਚੱਲਣਾ ਚਾਹੀਦਾ ਹੈਗਾ ਮਤਲਬ ਕਿ ਪਹਿਲੇ ਹੀ ਨਿਯੁਜਰਤਤਾ ਦਿੰਦੇ ਹੈਗੇ ਪੰਜਾਬ ਸਰਕਾਰ ਤਾਂ ਤੇ ਹੁਣ ਨਵਾਂ ਜਿਹੜਾ ਬਿਲ ਪੇਸ਼ ਕੀਤਾ ਇਹਨਾਂ ਨੇ ਵੀ ਇਹਨਾਂ ਦਾ ਅਸੀਂ ਵਿਰੋਧ ਕਰਦੇ ਆਂਗੇ ਜੀ ਰਾਮ ਜੀ ਵਾਲੇ ਦਾ ਜਿਹੜਾ ਪ੍ਰੋਜੈਕਟ ਮੁੱਕ ਰਿਹਾ ਹੈਗਾ ਪਿਲ ਕਰਦੇ ਗੁਜ਼ਾਰੇ ਕਿਵੇਂ ਚੱਲਦੇ ਨੇ ਕਰਦੇ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੋ ਰਿਹਾ ਜੀ ਕੱਲੇ ਪਹਿਲਾਂ ਮਤਲਬ ਕਿ ਹੁਣ ਇਸਤਰੀਆਂ ਜਿਹੜੀਆਂ ਘਰ ਦੇ ਅਸੀਂ ਘਰੇਲੂ ਕੰਮ ਕਰਦੀਆਂ ਸੀਗੇ ਅਸੀਂ ਨਰੇਗਾ ਤੇ ਜਾ ਕੇ ਆਪਦੇ ਬੱਚਿਆਂ ਦਾ ਚਲ ਕੁਛ ਨਾ ਕੁਛ ਤਾਂ ਵਿੱਚ ਫਾਇਦਾ ਕਰਦੇ ਹੀ ਸੀਗੇ ਤੇ ਹੁਣ ਅਸੀਂ ਆਪਣੇ ਘਰ ਵਾਲਿਆਂ ਨੂੰ ਵੀ ਕਹਿ ਸਕਦੇ ਆਂਗੇ ਵੀ ਤੁਸੀਂ ਲੈ ਕੇ ਆਓ ਤਾਂ ਅਸੀਂ ਘਰ ਦਾ ਚਿੱਲਾ ਚਲਾ ਸਕਾਂਗੇ ਇਹਦੇ ਨਾਲ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੁਣ 6 ਮਹੀਨੇ ਹੋ ਗਏ ਸਾਡੇ ਪੰਜਾਬ ਸਰਕਾਰ ਆਪਣੇ ਤਾਂ ਪਹਿਲਾਂ ਹੀ ਨਹੀਂ ਕੰਮ ਚੱਲ ਰਿਹਾ 125 ਦਿਨ ਘਰ ਤੇ ਪਰ ਆਪਣੇ ਤਾਂ ਪਿੰਡਾਂ ਦੇ ਵਿੱਚ ਕੀ ਕਿਸੇ ਥਾਂ ਤੇ 100 ਵੀ ਪੂਰਾ ਕਰ ਰਹੇ ਹੈਗੇ ਇਹਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲਾਂ ਆਉਂਦੀਆਂ ਨੇ ਜੀ ਸਾਨੂੰ ਮੈਂ ਆਪਣੀ ਜਾਣਕਾਰੀ ਦੇਣਾ ਮੈਂ ਨਰਮਰ ਸਿੰਘ ਢਾਲੀਵਾਲ ਜਰਨਲਿਸਟ ਸੱਤਰ ਪੰਜਾਬ ਇਟਕ ਜਿੱਥੋਂ ਤੱਕ ਮਨਰੇਗਾ ਕਾਨੂੰਨ ਦਾ ਨਾਮ ਬਦਲ ਕੇ ਨਵਾਂ ਨਾਮ ਨੂੰ ਦਿੱਤਾ ਗਿਆ ਤੇ RAM ਜੀ ਦੇ ਨਾਮ ਨੂੰ ਵੀ ਜਿਹੜਾ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਲੋਕਾਂ ਦੀ ਗਰੀਬ ਲੋਕਾਂ ਦੀ ਭਲਾਈ ਵਾਸਤੇ ਨਹੀਂ ਕੀਤਾ ਰਾਦਰ ਨਰੇਗਾ ਸਕੀਮ ਨੂੰ ਖਤਮ ਕਰਨ ਦਾ ਇੱਕ ਬੜੀ ਸੋਚੀ ਸਮਝੀ ਯੋਜਨਾ ਹੈ ਇਹਦੇ ਨਾਲ ਉਹਨਾਂ ਨੇ ਦੋ ਨਿਸ਼ਾਨੇ ਫੁੰਡੇ ਨੇ ਇੱਕ ਤਾਂ ਰਾਸ਼ਟਰਪਿਤਾ ਦੇ ਨਾਮ ਮਹਾਤਮਾ ਗਾਂਧੀ ਨੂੰ ਅਲੋਪ ਕੀਤਾ ਇਹਦੇ ਚ ਜਿਹੜਾ ਬੀਜੇਪੀ ਦਾ ਮਿਸ਼ਨ ਹੈ ਵੀ ਅਸੀਂ ਸ਼ਹੀਦਾਂ ਦੀਆਂ ਔਰ ਵੱਡੇ ਆਗੂਆਂ ਦੀ ਜਿਨ੍ਹਾਂ ਨੇ ਕੁਰਬਾਨੀਆਂ ਨੇ ਆਜ਼ਾਦੀ ਦਿੱਤੇ ਅਸਚ ਵੀ ਉਹਨਾਂ ਦੇ ਨਾਂ ਨਹੀਂ ਰਹਿਣ ਦੇਣੇ ਕਿਉਂਕਿ ਬੀਜੇਪੀ ਆਰਐਸਐਸ ਦਾ ਆਪ ਦਾ ਕੋਈ ਯੋਗਦਾਨ ਨਹੀਂ ਆਜ਼ਾਦੀ ਦੇ ਵਿੱਚ ਦੂਜਾ ਇਸ ਮਨਰੇਗਾ ਸਕੀਮ ਦੇ ਵਿੱਚ ਜਿਹੜਾ ਉਹਨਾਂ ਨੇ ਇਹ 1 ਤੋਂ 4 ਪੁਆਇੰਟ ਰੱਖੇ ਰਹੇ ਵੀ ਅਸੀਂ ਕੰਮ ਵਧਾ ਕੇ 100 ਦਿਨ ਤੋਂ 125 ਦਿਨ ਕਰਤਾ ਇੱਕ ਛਲਾਬੇ ਤੋਂ ਵੱਧ ਕੁਛ ਨਹੀਂ ਜਦ ਕਿ ਪਹਿਲੇ ਜਿਹੜੀ ਨੈਸ਼ਨਲ ਐਵਰੇਜ ਆ ਕੰਮ ਦੇਣ ਦੀ ਉਹ ਸਿਰਫ 38 ਦਿਨ ਹੈ ਪੰਜਾਬ ਜੋ 26 ਤੋਂ 37 ਦਿਨ ਤੱਕ ਮਸਾਂ ਕੰਮ ਦਿੱਤਾ ਜਾਂਦਾ ਹੈ ਇਦੋਂ ਅਗਲਾ ਕੰਮ ਉਹਨਾਂ ਨੇ ਕੀਤਾ ਕੀ ਹੈ ਵੀ ਜਿਹੜੀ ਇਸ ਸੈਂਟਰ ਸਪੌਂਸਰਡ ਸਕੀਮ ਸੀ ਇਹਨੂੰ 40-60 ਤੇ ਲਿਆ ਕੇ ਖੜਾ ਕਰਤਾ ਵੀ 40% ਜਿਹੜਾ ਸਟੇਟ ਨੇ ਪਾਉਣਾ ਤੇ 60 ਸੈਂਟਰ ਪਾਊਗਾ ਇਹਦਾ ਮਤਲਬ ਕੀ ਹੈ ਵੀ ਸਟੇਟਾਂ ਦੇ ਜਿਹੜੇ ਸੀਮਤ ਸਰੋਤ ਨੇ ਸਟੇਟ ਨੇ ਉਹਨਾ ਪੈਸਾ ਪਾ ਨਹੀਂ ਸਕਣਾ ਵੀ ਆਪੇ ਸਟੇਟ ਦੇ ਨਾਲ ਕਨਟਰਡਿਕਸ਼ਨ ਪੈਦਾ ਹੋਇਆ ਕਰੂ ਮਜ਼ਦੂਰਾਂ ਦੀ ਤੇ ਸੈਂਟਰ ਜਿਹੜਾ ਸਾਰਾ ਕੁਝ ਗ੍ਰੈਬ ਕਰੀ ਬੈਠਾ ਹੈ ਜਿਵੇਂ ਬਾਕੀ ਦਾ ਪਾਵਰਾਂ ਨੂੰ ਗ੍ਰੈਬ ਕਰ ਰਹੇ ਨੇ ਕਿ ਕਰਕੇ ਇਹ ਹੁਣ ਡਿਟੇਲ ਚ ਜਾਣ ਦੀ ਲੋੜ ਨਹੀਂ ਇਸੇ ਤਰੀਕੇ ਉਹਨਾਂ ਨੇ ਜੀਐਸਟੀ ਤੇ ਹੋਰ ਸਾਰੇ ਟੈਕਸ ਆਪ ਦੇ ਹੱਥ ਚ ਇੰਕਮ ਟੈਕਸ ਲੈ ਲਏ ਨੇ ਤੇ ਸਟੇਟਾਂ ਨਾਲ ਬਿਤਕਰਾ ਜਿਹੜਾ ਕਰ ਰਹੇ ਨੇ ਇਹ ਫੈਡਰਲਿਜ਼ਮ ਦੇ ਉੱਤੇ ਸੱਟਾ ਸਟੇਟਾਂ ਦੇ ਅਧਿਕਾਰਾਂ ਦੇ ਉੱਤੇ ਸੱਟ ਮਾਰ ਰਹੇ ਨੇ ਦੂਜਾ ਇਹਦੇ ਵਿੱਚ 60 ਦਿਨ ਵੈਸੀ ਮਜ਼ਦੂਰਾਂ ਨੂੰ ਬਿਰਬਾ ਰੱਖਣ ਦਾ ਇਹ ਬਹਾਨਾ ਲਾ ਕੇ ਵੀ ਕੰਟਰਡਿਕਸ਼ਨ ਪੈਦਾ ਨਾਲ ਵੀ ਕਿਸਾਨਾਂ ਨੂੰ ਲੋਡ ਹੁੰਦੀ ਹੈ ਬਾਢੀ ਵੇਲੇ ਉਦੋਂ 60 ਦਿਨ ਕੋਈ ਕੰਮ ਨਹੀਂ ਹੋਊਗਾ ਤੇ ਇਹ ਇੱਕ ਮਤਲਬ 2 ਮਹੀਨੇ ਵੈਸੇ ਕੰਮ ਖੋਣ ਦੀ ਕੀ ਯੋਜਨਾ ਹੈ ਤੀਜਾ ਉਹਨਾਂ ਨੇ ਕਰਤਾ ਨਾਲ ਵੀ ਜੇ ਕੰਮ ਨਹੀਂ ਮਿਲੂਗਾ ਤਾਂ ਉਹਨਾਂ ਨੂੰ ਬੇਰੁਜ਼ਗਾਰੀ ਪੱਤਾ ਮਿਲੂਗਾ ਪਹਿਲਾਂ ਹੁਣ ਉਹ ਬੇਰੁਜ਼ਗਾਰੀ ਪੱਤਾ ਕਰੇਗਾ ਆਪਣਾ ਸਟੇਟ ਦੇਊਗਾ ਬਰ ਸਾਰਾ ਬੋਝ ਇੱਕ ਤਰ੍ਹਾਂ ਦਾ ਫਾਈਨੈਂਸ਼ੀਅਲ ਉਹਨੇ ਸਟੇਟ ਦੇ ਉੱਤੇ ਟਿਲਟ ਕਰਤਾ ਦੂਜਾ ਇਹ ਹੈ ਵੀ ਉਹਨਾਂ ਨੇ ਬਜਟ ਜਿੰਨਾ ਪਹਿਲਾਂ ਵੀ 38 ਦਿਨ 40 ਦਿਨ 35 ਦਿਨ 26 ਦਿਨ ਕੰਮ ਇੰਨਾ ਕੀ ਮਿਲ ਰਿਹਾ ਸੋ 125 ਦਿਨ ਨਾਲ ਤਾਂ ਕੋਈ ਲਾਭ ਇਹਦੇ ਨਾਲ ਨਹੀਂ ਹੋਣਾ ਹੁਣ ਇਹਦੇ ਨਾਲ ਉਹਨਾਂ ਨੂੰ ਇੱਕ ਇਹ ਹੈ ਵੀ ਲੋਕਾਂ ਦੇ ਵਿੱਚ ਆਪਣਾ ਸ਼ਾਰਟ ਰੇਂਜ ਰੱਖਤਾ ਉਹਨਾਂ ਨੇ ਬੀਬੀ ਜੀ ਆਰ ਜੀ ਰਾਮ ਜੀ ਜੇ ਇਹਦਾ ਕੋਈ ਵਿਰੋਧ ਕਰੂ ਤਾਂ ਅਸੀਂ ਕਾਵਾਂਗੇ ਜੇ ਆਰਾਮ ਦੇ ਵਿਰੋਧੀ ਨੇ ਇਹ ਇਹ ਬੜੀ ਮਤਲਬ ਕੋਈ ਹੀ ਸਾਜ਼ਿਸ਼ਾ ਬੀਜੇਪੀ ਦੀ ਸੀਨੀਮ ਨਰੇਗਾ ਕੰਮ ਪੰਜਾਬ ਚ ਕਿੰਨੇ ਨੇ ਤੇ ਪੂਰੇ ਦੇਸ਼ ਵਿੱਚ ਕਿੰਨੇ ਨੇ ਦੇਖੋ ਪੂਰੇ ਦੇਸ਼ ਦੇ ਵਿੱਚ 26 ਲੱਖ ਤੋਂ ਵੱਧ 26 ਕਰੋੜ ਤੋਂ ਵੱਧ ਜਿਹੜਾ ਨਰੇਗਾ ਮਜ਼ਦੂਰ ਹੈ 15 ਕਰੋੜ ਤਾਂ ਰਜਿਸਟਰਡ ਕਾਰਡਾਂ ਵਾਲੇ ਨੇ ਪੰਜਾਬ ਚ ਮੈਨੂੰ ਲੱਗਦਾ 7-8 ਲੱਖ ਦੀ ਗਿਣਤੀ ਐਗਜ਼ੈਕਟਲੀ ਮੈਨੂੰ ਪਤਾ 7-8 ਲੱਖ ਕਾਰਡ ਪੰਜਾਬ ਦੇ ਵਿੱਚ ਹੈ ਤੇ ਸਾਰੇ ਥਾਂ ਤੇ ਜਦ ਕੇ ਇੱਥੇ ਵਰਕ ਫੋਰਸ ਦਾ ਕਿਤੇ ਜ਼ਿਆਦਾ 36 40% ਬਸੋਂ ਆ ਜਿਹੜੀ ਦਲਤਾਂ ਦੇ ਵਿੱਚੋਂ ਆ ਗਰੀਬਾਂ ਚੋਂ ਇਵਨ ਕਿਸਾਨੀ ਕਿਸਾਨੀ ਨੇ ਚੈਪਟਰ ਹੀ ক্লোਜ਼ ਕਰਤਾ ਉਹਨਾਂ ਨੇ ਜਿਹੜਾ ਮਾਰਜਨਲ ਕਿਸਾਨ ਸੀ ਉਹਨੂੰ ਐਕਟਰ ਦੇ ਵਿੱਚੋਂ ਹੀ ਕੱਢਤਾ ਇੱਕ ਤਰ੍ਹਾਂ ਦਾ ਇਹ ਮਨਰੇਗਾ ਕੰਮਿਆਂ ਨੇ ਧਰਨਾ ਇਸ ਕਰਕੇ ਲਾਇਆ ਜੀ ਕਿ ਮੋਦੀ ਹਕੂਮਤ ਨੇ ਜਿਹੜਾ ਪਿਛਲੇ ਦਿਨਾਂ ਚ ਸੈਸ਼ਨ ਚੱਲਦਾ ਸੀ 18 ਅਤਰੀਕ ਨੂੰ ਇੱਕ ਪਹਿਲਾ ਕਾਨੂੰਨ ਬਣਿਆ ਸੀ ਮਹਾਤਮਾ ਗਾਂਧੀ ਕੌਮੀ ਪਿੰਡੂ ਰਜ਼ਗਾਰ ਗਾਰੰਟੀ ਐਕਟ ਉਸ ਐਕਟ ਨੂੰ ਰੱਦ ਕਰਕੇ ਉਹਨਾਂ ਨੇ ਇਸ ਦੀ ਜਗ੍ਹਾ ਤੇ ਨਵਾਂ ਕਾਨੂੰਨ ਲੈ ਆਂਦਾ ਨਵਾਂ ਐਕਟ ਬਣਾਇਆ ਜਿਹਦਾ ਨਾਂ ਰੱਖਿਆ ਵਿਕਸਿਤ ਭਾਰਤ ਜੀ ਰਾਮ ਜੀ ਅਸੀਂ ਉਸ ਜਿਹੜਾ ਨਵਾਂ ਕਾਨੂੰਨ ਲੈ ਕੇ ਆਂਦਾ ਉਸ ਨੂੰ ਮੁੱਢੋਂ ਰੱਦ ਕਰਦੇ ਹਾਂ ਮੁੱਢੋਂ ਰੱਦ ਅਸੀਂ ਇਸ ਕਰਕੇ ਕਰਦੇ ਹਾਂ ਕਿ ਪਹਿਲਾਂ ਤਾਂ ਬੀਜੇਪੀ ਕੇਸ ਭਲੇਖੇ ਚ ਕਿ ਜੀ ਰਾਮ ਜੀ ਕਰਨ ਨਾਲ ਸਾਰੇ ਦੇਸ਼ ਦੇ ਕੰਮ ਹੈ ਉਹਨਾਂ ਦੇ ਨਾਲ ਹੋ ਜਾਣਗੇ ਇਹ ਬਿਲਕੁਲ ਭਲੇਖਾ ਪਹਿਲਾਂ ਕਾਂਗਰਸ ਨੂੰ ਵੀ ਇਹੀ ਭਲੇਖਾ ਸੀ ਕਿ ਉਹਨਾਂ ਨੇ ਮਹਾਤਮਾ ગાંધી ਕੌਮੀ ਪਿੰਡੂ ਰੋਜ਼ਗਾਰ ਗਰੰਟੀ ਐਕਟ ਇਹਦਾ ਨਾਮ ਰੱਖਤਾ ਸੀ ਵਿਦੇਸ਼ ਦੇ ਲੋਕ ਕਿਤੇ ਸਾਡੇ ਨਾਲ ਹੋ ਜਾਣਗੇ ਪਰ ਨਹੀਂ ਕਿਉਂਕਿ ਕੇਂਦਰ ਦੇ ਵਿੱਚ ਕਾਂਗਰਸ ਦੇ ਨਾਲ ਲੋਕ ਨਹੀਂ ਗਏ ਕਿਉਂਕਿ ਜਿਹੜਾ ਕੰਟੈਂਟ ਸੀ ਇਸ ਦਾ ਮਹਾਤਮਾ ગાંધી ਕੰਮੂ ਪਿੰਡੂ ਰੋਜ਼ਗਾਰ ਗਰੰਟੀ ਐਕਟ ਦਾ ਉਹਦੇ 'ਚ ਦਿਹਾੜੀ ਨਹੀਂ ਵਾਅਦਾ ਕੋਈ ਨਹੀਂ ਕੀਤਾ ਉਹਦੇ 'ਚ ਕੰਮ ਦੇ ਦਿਨ 100 ਦਿਨ 100 ਦਿਨਾਂ ਨਾਲ ਕੀ ਗੁਜ਼ਾਰਾ ਹੋਣਾ ਜੇ ਕਿਸੇ ਇੱਕ ਪਰਿਵਾਰ ਦਾ ਆਪਾਂ ਦੇਖੀਏ ਇੱਕ ਪਰਿਵਾਰ ਨੂੰ 100 ਦਿਨ ਕਮ ਦੇਣਾ ਇਹਦੇ ਵਿੱਚ ਜਿਹੜਾ ਹੁਣ ਇਹਨਾਂ ਨੇ ਲੈ ਕੇ ਆਂਦਾ ਮੋਦੀ ਹਕੂਮਤ ਨੇ ਇਹ ਬਿਲਕੁਲ ਮਤਲਬ ਪਿੰਡੂ ਕਿਰਤੀਆਂ ਦੇ ਵਿਰੋਧੀ ਕਾਨੂੰਨ ਹੈਗਾ ਨਾ ਨਾਲ ਸਾਨੂੰ ਕੋਈ ਉਹ ਨਹੀਂ ਇਹਦੇ ਚ ਇੱਕ ਤਾਂ ਪਹਿਲੇ ਕਾਨੂੰਨ ਚ ਇਹ ਸੀਗਾ ਕਿ 90 ਰੁਪਏ ਕੇਂਦਰ ਦਿੰਦਾ ਸੀ 10 ਰੁਪਏ ਸਟੇਟ ਪਾਉਂਦੀ ਸੀ ਹੁਣ 60 ਰੁਪਏ ਕੇਂਦਰ ਦੇਊਗਾ 40 ਰੁਪਏ ਸਟੇਟ ਪਾਊਗੀ ਇਹਦੇ ਨਾਲ ਬਿਲਕੁਲ ਕੰਮ ਨਹੀਂ ਚੱਲਣਾ ਆਪਣੀ ਸਟੇਟ ਦਾ ਪੰਜਾਬ ਦੀ ਸਟੇਟ ਦਾ ਹਾਲਤ ਆਪਾਂ ਦੇਖਦੇ ਆ ਬਾਕੀ ਸਟੇਟਾਂ ਦਾ ਵੀ ਇਹੀ ਹਾਲ ਹੋਊਗਾ ਕਿਤੇ ਵੀ ਕੰਮ ਨੂੰ ਮਤਲ ਚੱਲਣਾ ਨਹੀਂ ਇਹ ਇੱਕ ਟੇਡਾ-ਵੇਡਾ ਜਾਂ ਰਾਹ ਕੱਢ ਲਿਆ ਕਿ ਅਸੀਂ ਸਟੇਟਾਂ ਦੇ ਸਿਰ ਮੜਦਿਆਂ ਕਰਾਂਗੇ ਕੰਮ ਨਾ ਚਲਾਉਣ ਦਾ ਤੇ ਦੂਜਾ ਇਹਦੇ ਵਿੱਚ ਜਿਹੜੀ ਕਿਰਤ ਹੈ ਕਿ ਮਜ਼ਦੂਰੀ ਹੈ ਜਿਹੜੀ ਤੈਅ ਕਰਦੀ ਸੀਗੀ ਮਤਲਬ ਸਟੇਟ ਸਰਕਾਰ ਤੈਅ ਕਰ ਉਹਨੇ ਆਪਣੇ ਹੱਥ ਚ ਲੈ ਲਿਆ ਕੇਂਦਰ ਸਰਕਾਰ ਨੇ ਆਪਣੇ ਹੱਥ ਚ ਲੈ ਲਿਆ ਮਿਨੀਮਮ ਵੇਜ ਦਾ ਕਨਸੈਪਟ ਇਹਦੇ ਵਿੱਚੋਂ ਬਿਲਕੁਲ ਉਡਾ ਦਿੱਤਾ ਗਿਆ ਇੱਕ ਵਿਰੋਧੀ ਗੱਲ ਇਹ ਕਰਦੀ ਕਿ ਇਹ ਸਾਲ ਦੇ ਵਿੱਚ ਦਿਨਤਾ ਭਾਵੇਂ 120 ਕਰਤੇ ਪਰ ਇਹਦੇ ਵਿੱਚ 60 ਦਿਨ ਕੰਮ ਜਿਹੜੇ ਨੇ ਉਹ ਕਿਰਤੀ ਮੰਗ ਨਹੀਂ ਸਕਣਗੇ ਪਹਿਲਾਂ ਕੰਮ ਸੀ ਜਿਹੜਾ ਜਿਹੜਾ ਪਹਿਲਾ ਕਾਨੂੰਨ ਸੀ ਉਹ ਮੰਗਤੇ ਆਧਾਰਤ ਸੀ ਹੁਣ ਕੇਂਦਰ ਨੇ ਆਪਣੀ ਮਰਜ਼ੀ ਨਾਲ ਚਲਾਉਣਾ ਜਦੋਂ ਉਹਦਾ ਤਾਂ ਜੀ ਕਰੇਗਾ ਉਦੋਂ ਕੰਮ ਚਲਾਉਣਾ ਤੇ ਜਿੱਥੇ ਜੀ ਕਰੇਗਾ ਉੱਥੇ ਕੰਮ ਮਜ਼ਦੂਰ ਕਰਨਗੇ ਪਹਿਲੇ ਕਾਨੂੰਨ ਦੇ ਵਿੱਚ ਇਹ ਸੀ ਕਿ ਪਿੰਡ ਦੀ ಗ್ರಾಮ ਸਭਾ ਦੇ ਵਿੱਚ ਕਿਰਤੀ ਨੇ ਜਿਹੜੇ ਉਹ ਵੀ ਸੁਜੈਸਟ ਕਰ ਲੈਂਦੇ ਸੀ ਵੀ ਆਹ ਕੰਮ ਸਾਡੇ ਨਰੇਗਾ ਦਾ ਕਰਨ ਵਾਲਾ। ਤਕਰੀਬ ਨੇ ਹੁਣ ਉਹਦਾ ਘਰ ਦਾ ਚੁੱਲ੍ਹਾ ਤਾਂ ਬਿਲਕੁਲ ਜੀ ਗਰੀਬਾਂ ਦਾ ਚੁੱਲ੍ਹਾ ਬਿਲਕੁਲ ਠੰਡਾ ਕਰਤਾ। ਮਨਰੇਗਾ ਦਾ ਨਾਮ ਬਦਲ ਨਾਲ ਸਾਨੂੰ ਕੋਈ ਅਪੱਤੀ ਨਹੀਂ ਹੈਗੀ। ਗੱਲ ਤਾਂ ਮੇਨ ਹੈਗਾ ਵੀ ਕੰਮ ਚੱਲਣਾ ਚਾਹੀਦਾ ਹੈਗਾ। ਮਤਲਬ ਕਿ ਪਹਿਲੇ ਹੀ ਨਿਊਜਰਤਤਾ ਦਿੰਦੇ ਹੈਗੇ ਪੰਜਾਬ ਸਰਕਾਰ ਤਾਂ ਤੇ ਹੁਣ ਨਵਾਂ ਜਿਹੜਾ ਬਿੱਲ ਪੇਸ਼ ਕੀਤਾ ਇਹਨਾਂ ਨੇ ਵੀ ਇਹਨਾਂ ਦਾ ਅਸੀਂ ਵਿਰੋਧ ਕਰਦੇ ਆਂਗੇ। ਜੀ ਰਾਮ ਜੀ ਵਾਲੇ ਦਾ ਜਿਹੜਾ ਪ੍ਰੋਜੈਕਟ ਮੁੱਕ ਰਿਹਾਗਾ ਪਹਿਲਾਂ ਇਹ ਤਾਂ ਕਰਦੇ ਵਿਚਾਰੇ ਕਿਵੇਂ ਚੱਲਦੇ ਨੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੋ ਰਿਹਾ ਜੀ ਇਕੱਲੇ ਪਹਿਲਾਂ ਮਤਲਬ ਕਿ ਹੁਣ ਇਸਤਰੀਆਂ ਜਿਹੜੀਆਂ ਘਰ ਦੇ ਅਸੀਂ ਘਰੇਲੂ ਕੰਮ ਕਰਦੀਆਂ ਸੀਗੇ ਅਸੀਂ ਨਰੇਗਾ ਤੇ ਜਾ ਕੇ ਆਪਦੇ ਬੱਚਿਆਂ ਦਾ ਚੱਲ ਕੁਛ ਨਾ ਕੁਛ ਤਾਂ ਵਿੱਚ ਫਾਇਦਾ ਕਰਦੇ ਹੀ ਸੀਗੇ ਤੇ ਹੁਣ ਅਸੀਂ ਆਪਣੇ ਘਰ ਵਾਲਿਆਂ ਨੂੰ ਹੀ ਕਹਿ ਸਕਦੇ ਆਂਗੇ ਵੀ ਤੁਸੀਂ ਲੈ ਕੇ ਆਓ ਤਾਂ ਅਸੀਂ ਘਰ ਦਾ ਚਿੱਲਾ ਚਲਾ ਸਕਾਂਗੇ ਇਹਦੇ ਨਾਲ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੁਣ 6 ਮਹੀਨੇ ਹੋ ਗਏ ਸਾਡੇ ਪੰਜਾਬ ਸਰਕਾਰ ਆਪਣੇ ਤਾਂ ਲਈ ਨਹੀਂ ਕੰਮ ਚੱਲ ਰਿਹਾ 125 ਦਿਨ ਘਰ ਤੇ ਪਰ ਆਪਣੇ ਤਾਂ ਪਿੰਡਾਂ ਦੇ ਵਿੱਚ ਕੀ ਕਿਸੇ ਥਾਂ ਤੇ 100 ਦਿਨ ਵੀ ਨ ਪੂਰਾ ਕਰ ਰਹੇ ਹੈਗੇ ਇਹਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲਾਂ ਆਉਂਦੀਆਂ ਨੇ ਜੀ ਸਾਨੂੰ